ਇੱਕ ਅਖਾਣ ਆ ਕਿ ਸੇਵਾ ਕਰੋ ਤਾਂ ਮੁੱਕਦੀ ਨਹੀਂ, ਨਾ ਕਰੋ ਤਾਂ ਰੁਕਦੀ ਨਹੀਂ। ਅੱਜ ਆਈਟੀਆਈ ਨਵਾਂ ਸ਼ਹਿਰ ਵਿੱਚ ਫਿਟਰ ਟ੍ਰੇਡ ਦੇ ਬੱਚਿਆਂ ਨੇ ਜੋ ਪਿਛਲੇ ਐਨਐਸਐਸ ਕੈਂਪ ਦੌਰਾਨ ਬੂਟੇ ਲਗਾਏ ਗਏ ਸੀ, ਉਹਨਾਂ ਦੀ ਸਾਂਭ ਸੰਭਾਲ ਕੀਤੀ, ਉਹਨਾਂ ਦੀ ਸਫਾਈ ਕੀਤੀ ਤੇ ਉਹਨਾਂ ਨੂੰ ਪਾਣੀ ਪਾਇਆ। ਬਰਸਾਤ ਦਾ ਮੌਸਮ ਕਰਕੇ ਕਾਫੀ ਜਿਹੜੀ ਝਾੜ ਝਿੰਡਾ ਬੂਟੀ ਚੜ੍ਹੀ ਹੋਈ ਸੀ, ਬੂਟੇ ਦੱਬ ਗਏ ਸੀ, ਉਹਨਾਂ ਨੂੰ ਸਾਫ਼ ਕਰਨ ਲਈ ਬੱਚਿਆਂ ਨੇ ਆਪ ਉਪਰਾਲਾ ਕੀਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਆਈਟੀਆਈ ਨਵਾਂ ਸ਼ਹਿਰ ਤੇ ਦੇਖਦੇ ਹਾਂ ਇਹ ਸ਼ੁਭ ਕਾਰਜ ਬੱਚੇ ਜਿਹੜੀ ਸੇਵਾ ਕਰ ਰਹੇ ਆ। ਚੱਲਦੇ ਹਾਂ ਆਈਟੀਆਈ ਨਵਾਂ ਸ਼ਹਿਰ। ਐਨਐਸਐਸ ਦੇ ਬੱਚਿਆਂ ਨੇ ਬੂਟੇ ਲਗਾਏ ਸੀਗੇ ਪਿਛਲੇ ਕੈਂਪ ਵਿੱਚ ਤੇ ਹੁਣ ਉਹਨਾਂ ਬੂਟਿਆਂ ਦੀ ਸਫਾਈ ਹੋ ਰਹੀ ਆ। ਨਵਾਂ ਸ਼ਹਿਰ ਆਈਟੀਆਈ 'ਚ ਕਾਫੀ ਬਰਸਾਤ ਦੇ ਮੌਸਮ ਵਿੱਚ ਬੂਟੀ ਜਿਹੜੀ ਚੜ੍ਹ ਜਾਂਦੀ, ਤਾਂ ਹਾਂ ਬੂਟਿਆਂ ਨੂੰ ਹੁਣ ਜਿਹੜਾ ਉਹ ਸਾਫ਼ ਕੀਤਾ ਜਾ ਰਿਹਾ। ਹਾਈਬ੍ਰਿਡ ਬੂਟੇ ਜਿਹੜੇ ਲਗਭਗ ਪੱਚੀ ਤੀਹ ਬੂਟੇ ਲਗਾਏ ਗਏ ਸੀ, ਉਹਨਾਂ ਨੂੰ ਅੱਜ ਬੱਚਿਆਂ ਨੇ ਸੇਵਾ ਸਮਝ ਕੇ ਉਹਨਾਂ ਬੂਟਿਆਂ ਦੀ ਜਿਹੜੀ ਉਹ ਸਫਾਈ ਕੀਤੀ ਜਾ ਰਹੀ ਹੈ। ਅਨਾਰ ਦੇ, ਅਮਰੂਦ ਦੇ, ਲੀਚੀ ਦੇ ਬੱਚੇ ਅਲੱਗ-ਅਲੱਗ ਸਾਰੇ ਲੱਗੇ ਹੋਏ ਆ। ਐਨਐਸਐਸ ਦੇ ਬੱਚਿਆਂ ਵੱਲੋਂ ਆਈਟੀਆਈ ਨਵਾਂ ਸ਼ਹਿਰ ਵਿੱਚ ਪਿਛਲੇ ਕੈਂਪ ਦੇ ਵਿੱਚ ਹਾਈਬ੍ਰਿਡ ਬੂਟੇ ਲਗਾਏ ਗਏ ਸੀ ਲਗਭਗ ਤੀਹ ਦੇ ਕਰੀਬ। ਅੱਜ ਬੱਚਿਆਂ ਨੇ ਉਹਨਾਂ ਬੂਟਿਆਂ ਦੀ ਸਫਾਈ ਕੀਤੀ ਆ, ਕਿਉਂਕਿ ਬੂਟਾ ਲਗਾਉਣਾ ਹੀ ਵੱਡੀ ਗੱਲ ਨਹੀਂ ਹੈ, ਉਹਨਾਂ ਨੂੰ ਪਾਲਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਚਾਰੇ ਪਾਸੇ ਬਰਸਾਤ ਹੋਣ ਕਰਕੇ ਜੰਗਲਨੁਮਾ ਮਾਹੌਲ ਜਿਹਾ ਹੋ ਗਿਆ, ਕਾਫੀ ਬੂਟੀ ਜਿਹੜੀ ਚੜ੍ਹੀ ਹੋਈ ਹੈ, ਬੂਟੇ ਵਿੱਚ ਦੱਬ ਹੋ ਗਏ ਸੀ ਤੇ ਅੱਜ ਬੱਚਿਆਂ ਨੇ ਉਹਨਾਂ ਬੂਟਿਆਂ ਨੂੰ ਸਾਫ਼ ਕੀਤਾ। ਆਪਾਂ ਬੱਚਿਆਂ ਕੋਲ ਚੱਲਦੇ ਹਾਂ, ਪੁੱਛਦੇ ਹਾਂ ਸਾਰੇ ਐਨਐਸਐਸ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਇਹ ਸੇਵਾ ਦਾ ਕਾਰਜ ਅੱਜ ਕੀਤਾ। ਤੁਹਾਨੂੰ ਪਹਿਲਾਂ ਮਿਲਾਉਂਦੇ ਹਾਂ ਸੀ ਆਰ ਜੈ ਸਿੰਘ। ਜੈ ਸਿੰਘ, ਅੱਜ ਤੁਸੀਂ ਬੂਟਿਆਂ ਦੀ ਸੇਵਾ ਕੀਤੀ ਆ, ਲਗਭਗ ਤੀਹ ਦੇ ਕਰੀਬ ਬੂਟੇ ਆਪਾਂ ਲਾਏ ਸੀ, ਕਿੱਦਾਂ ਲੱਗਦਾ ਤੁਹਾਨੂੰ?
ਸਰ, ਬਹੁਤ ਵਧੀਆ ਲੱਗਦਾ ਜੀ, ਖੁਸ਼ੀ ਹੁੰਦੀ ਆ ਬੂਟਿਆਂ ਦੀ ਸੇਵਾ ਕਰਦੇ ਅਸੀਂ। ਵਧੀਆ ਹੁਣ।
ਪੂਰੇ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਵੀ ਮੁਹਿੰਮ ਚਲਾਈ ਗਈ ਹੈ, ਬੂਟੇ ਲਗਾਓ। ਪਿੰਡਾਂ ਦੇ ਵਿੱਚ ਸਰਪੰਚਾਂ ਪੰਚਾਂ ਨੂੰ ਕਿਹਾ ਗਿਆ। ਆਪਾਂ ਕੈਂਪ ਲਾਇਆ ਸੀ ਐਨ ਐਸ ਐਸ ਦਾ ਆਈਟੀਆਈ 'ਚ, ਅਲੱਗ-ਅਲੱਗ ਪਿੰਡਾਂ ਵਿੱਚ ਵੀ ਗਏ ਸੀ ਤੇ ਆਪਾਂ ਆਈਟੀਆਈ 'ਚ ਬੂਟੇ ਲਾਏ ਸੀਗੇ ਤੇ ਇਹ ਤੁਹਾਡੀਆਂ ਯਾਦਾਂ ਇੱਥੇ ਰਹਿ ਜਾਣੀਆਂ।
ਹਾਂਜੀ ਸਰ।
ਤੇ ਰੋਹਿਤ, ਤੁਹਾਨੂੰ ਕਿੱਦਾਂ ਲੱਗਦਾ
ਸਰ, ਬਹੁਤ ਵਧੀਆ।
ਸੇਵਾ ਕਰਕੇ, ਕਿੱਦਾਂ ਲੱਗਾ ਅੱਜ?
ਸੇਵਾ ਕਰਕੇ ਬਹੁਤ ਵਧੀਆ ਸਰ।
ਹਾਂ ਪ੍ਰਿੰਸ, ਤੁਸੀਂ ਕੀ ਕਹਿਣਾ ਚਾਹੋਗੇ?
ਵਧੀਆ, ਬੂਟੇ ਲਾਣੇ ਚਾਹੀਦੇ ਸਰ, ਬਾਕੀ ਵੀ ਲਾਓ।
ਬੂਟੇ ਲਾ ਕੇ ਉਹਨਾਂ ਨੂੰ ਪਾਲਣਾ ਵੀ ਤਾਂ ਚਾਹੀਦਾ, ਜਿੱਦਾਂ ਅੱਜ ਤੁਸੀਂ ਸਫਾਈ ਕੀਤੀ।
ਬੂਟੇ ਲਾ ਕੇ ਚੱਲਣਾ ਹੋਣਾ ਚਾਹੀਦਾ।
ਇਹ ਸਾਡੇ ਅਸ਼ੋਕ ਕੁਮਾਰ ਜੀ ਆ, ਕਿੱਦਾਂ ਲੱਗਦਾ ਤੁਹਾਨੂੰ?
ਵਧੀਆ ਲੱਗਦਾ ਜੀ ਬੂਟੇ ਲਾ ਕੇ।
ਬੂਟਿਆਂ ਦੀ ਸਫਾਈ ਕਰਕੇ ਵਧੀਆ ਲੱਗਦਾ ਨਾ?
ਸਫਾਈ ਕਰਕੇ ਜੀ ਪਾਣੀ ਲਾ।
ਇਹ ਅਰੁਣਵੀਰ।
ਵਧੀਆ ਲੱਗਦਾ ਜੀ ਬੂਟੇ ਲਾ ਕੇ।
ਅੱਛਾ ਅੱਛਾ।
ਲਾਣੇ ਚਾਹੀਦੇ ਸਾਰਿਆਂ ਨੂੰ ਜੀ, ਪਾਣੀ ਪਾਲਣੇ ਵੀ ਚਾਹੀਦੇ ਉੱਦਾਂ ਜੀ।
ਜੀ ਉਹ ਰਹਿ ਗਿਆ ਜੀ।
ਇਹ ਸਾਡੇ ਬਲਵੀਰ ਜੀ ਆ।
ਜੀ ਲੀਡਰ ਤਾਂ ਰਹਿ ਗਿਆ।
ਹਾਂਜੀ,
ਅੱਛਾ ਲੱਗਿਆ ਜੀ ਬੂਟੇ ਲਾਣੇ,
ਪਰ ਮੈਨੂੰ ਤਾਂ ਜੀ ਲੀਡਰ
ਬਹੁਤ ਵਧੀਆ ਲੱਗਿਆ।
ਪਾਣੀ, ਹਾਂਜੀ।
ਵਧੀਆ ਲੱਗਿਆ ਜੀ, ਸਾਫ ਸਫਾਈ ਕਰਨੀ ਚਾਹੀਦੀ ਹੈ, ਬੂਟੇ ਲਾ ਲਾ ਕੇ ਜੀ ਪਾਣੀ ਪੂਣੀ ਪਾਉਣਾ ਵੀ ਜੀ, ਉਹਨਾਂ ਨੂੰ ਪਾਲਣਾ ਵੀ ਹੈ, ਸਾਫ ਸਫਾਈ ਕਰਨੀ।
ਇਹ ਮੁੰਡਾ ਕਹਿੰਦਾ ਸੀਗਾ ਜੀ ਅਸੀਂ ਆਈਟੀਆਈ ਵਿੱਚ ਪੜ੍ਹਨ ਆਏ ਆ, ਅਸੀਂ ਸਫਾਈ ਕਰਨੀ ਆਂਦੇ।
ਨਹੀਂ ਜੀ, ਮੈਂ ਨਹੀਂ ਕਰਦਾ।
ਇਹਦਾ ਕਹਿਣ ਦਾ ਕੁਝ ਮਤਲਬ ਹੋਰ ਸੀਗਾ, ਇਹਨੂੰ ਸਮਝਿਆ ਕੁਝ ਹੋਰ। ਆਪਾਂ ਬੂਟਿਆਂ ਦੀ ਸਫਾਈ ਕਰਨੀ ਸੀ, ਜਿਹੜੇ ਆਪਾਂ ਐਨ ਐਸ ਐਸ ਦੇ ਵਲੰਟੀਅਰ ਆ। ਤੇ ਜੇ ਕਿਤੇ ਵੀ ਸੇਵਾ ਦਾ ਕੰਮ ਆਉਂਦਾ, ਕਿਉਂਕਿ ਖਾਸ ਕਰਕੇ ਬੂਟਿਆਂ ਦੀ ਜਿਹੜੀ ਸੇਵਾ ਉਹ ਬੜੀ ਉੱਤਮ ਮੰਨੀ ਜਾਂਦੀ ਹੈ। ਇੱਦਾਂ ਖੂਨਦਾਨ ਕਰਨਾ ਬੜਾ ਉੱਤਮ ਆ, ਇੱਦਾਂ ਹੀ ਇੱਕ ਬੂਟਾ ਲਾਉਣਾ ਵੀ ਬਹੁਤ ਮਹਾਨ ਕਾਰਜ ਆ। ਸੋ ਇੱਕ ਵਾਰੀ ਆਪਣੇ ਲਈ ਤਾੜੀ ਮਾਰੋ ਤੁਸੀਂ, ਕਿਉਂਕਿ ਵਧੀਆ ਕਾਰਜ ਕੀਤਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।